ਜੇ ਤੂੰ ਪੂਰਨ ਭਗਤ ਕਹਾਵਣਾ, ਪਹਿਲਾਂ ਮੈਂ ਦਾ ਕਰ ਲੈ ਢਾਅ, ਸਭ ਭਰਮ ਭੁਲਾ ਦੇ ਵੇ ਮਨਾ।
ਤੁਸੀਂ ਦੇਖ ਸਕਦੇ ਹੋ, ਸਾਰੇ ਹਸਪਤਾਲ ਦੀ ਟੀਮ ਇੱਥੇ ਆਈ ਹੋਈ ਹੈ ਤੇ ਆਪਾਂ ਗਲੀ ਗਲੀ ਜਾ ਕੇ ਬਾਰਿਸ਼ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਉਹਨਾਂ ਦੇ ਦਰਦ ਸਾਂਝੇ ਕਰ ਰਹੇ ਹਾਂ, ਤਾਂ ਉਹਨਾਂ ਨੂੰ ਜਿਹੜੀ ਦਵਾਈਆਂ ਦੀ ਲੋੜ ਹੈ, ਜਿਹੜੇ ਸਮਾਨ ਦੀ ਲੋੜ ਹੈ, ਉਹ ਆਪਾਂ ਦੇ ਰਹੇ ਹਾਂ।
ਧੋਈਏ ਆਪਣੀ, ਕਿਸੇ ਪਿੰਡੇ ਪਾਣੀ ਪਾਇਓ, ਕਿਸੇ ਪਿੰਡੇ ਪਾਣੀ ਪਾ। ਸੁਣ ਵੇ ਪੂਰਨਾ, ਰੱਬ ਕਿਤੇ ਦੂਰ ਨਾ, ਭੁੱਖਾਂ ਵਿੱਚ ਚੂਰਨਾ ਤੇ ਕੋਝਿਆਂ ਨੂੰ ਪੂਰਨਾ।